ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਮਕੌਰ ਸਿੰਘ ਖਡਾਲ। ਸਾਰੇ ਹੀ ਕਿਸਾਨ ਭਰਾਵਾਂ ਲਈ ਇੱਕ ਜ਼ਰੂਰੀ ਸੂਚਨਾ। ਸਾਰਿਆਂ ਨੂੰ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਜਿਹੜਾ ਝੋਨਾ ਹੈ ਉਹ 17 ਮੋਇਸਚਰ ਤੱਕ ਹੀ ਵੱਢਿਆ ਜਾਵੇ, ਵੀ 17 ਮੋਇਸਚਰ ਤੋਂ ਉੱਪਰ ਮੰਨ ਲਿਆ ਜਿਹੜਾ ਝੋਨਾ ਹੈ ਉਹ ਨਹੀਂ ਵਿਕਣਾ ਮੰਡੀਆਂ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜਾ ਝੋਨਾ ਹੈ ਉਹ 17 ਮੋਇਸਚਰ ਤੱਕ ਵੱਢਿਆ ਜਾਵੇ। ਇੱਕ ਦੂਸਰੀ ਬੇਨਤੀ ਸਾਰੇ ਕਿਸਾਨ ਭਰਾਵਾਂ ਲਈ, ਸਾਰੇ ਆੜ੍ਹਤੀਆਂ ਵੀਰਾਂ ਲਈ ਵੀ ਜਿਹੜਾ ਮੋਇਸਚਰ ਮੀਟਰ ਹੈ ਉਹ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ ਹੀ ਵਰਤਿਆ ਜਾਵੇ। ਜੇਕਰ ਕੋਈ ਸੈਲਰ ਵਾਲਾ ਮੋਇਸਚਰ ਮੀਟਰ ਲੈ ਕੇ ਮੰਡੀ ਦੇ ਵਿੱਚ ਆਉਂਦਾ ਹੈ ਤਾਂ ਉਸ ਉੱਪਰ ਬਣਦੀ ਕਾਨੂੰਨਨ ਕਾਰਵਾਈ ਕੀਤੀ ਜਾਵੇਗੀ। ਅਤੇ ਕਿਸਾਨ ਭਰਾਵਾਂ ਦੀ ਜਿਹੜੀ ਲੁੱਟ ਹੈ, ਅਸੀਂ ਉਹ ਲੁੱਟ ਨੂੰ ਰੋਕਣ ਵਾਸਤੇ ਜੋ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ ਹੈ, ਸਿਰਫ ਉਹੀ ਮੋਇਸਚਰ ਮੀਟਰ ਵਰਤਿਆ ਜਾਵੇ। ਜੇਕਰ ਬੋਲੀ ਲਾਉਣ ਸਮੇਂ ਮਾਰਕੀਟ ਕਮੇਟੀ ਦਾ ਮੁਲਾਜ਼ਮ ਨਹੀਂ ਹਾਜ਼ਰ ਹੁੰਦਾ ਤਾਂ ਉਸ ਦਾ ਸਾਨੂੰ ਧਿਆਨ ਦੇ ਵਿੱਚ ਲਿਆਇਆ ਜਾਵੇ। ਮਾਰਕੀਟ ਕਮੇਟੀ ਦਾ ਮੁਲਾਜ਼ਮ ਅਤੇ ਆਪਣਾ ਇੰਸਪੈਕਟਰ ਮੌਕੇ 'ਤੇ ਹਾਜ਼ਰ ਹੋਵੇ ਜਦੋਂ ਬੋਲੀ ਲੱਗਣੀ ਹੈ। ਸਾਰੇ ਹੀ ਕਿਸਾਨ ਭਰਾਵਾਂ ਨੂੰ ਦੁਬਾਰਾ ਫੇਰ ਦੱਸਿਆ ਜਾਂਦਾ ਹੈ ਵੀ ਜਿਹੜਾ ਮਾਰਕੀਟ ਕਮੇਟੀ ਦਾ ਮੁਲਾਜ਼ਮ ਮੌਕੇ 'ਤੇ ਜਦੋਂ ਬੋਲੀ ਲੱਗਦੀ ਹੈ ਉਦੋਂ ਮਾਰਕੀਟ ਕਮੇਟੀ ਦਾ ਮੁਲਾਜ਼ਮ ਹੋਵੇ, ਮਾਰਕੀਟ ਕਮੇਟੀ ਦਾ ਹੀ ਮੋਇਸਚਰ ਮੀਟਰ ਹੋਵੇ ਅਤੇ ਨਾਲ ਜਿਹੜਾ ਉਹ ਬੋਲੀ ਲਾਉਣ ਵਾਲਾ ਇੰਸਪੈਕਟਰ ਹੈ ਉਹ ਹੋਵੇ।